ਸੀਨ ਬਦਲਨੇ ਮਾਫੀ ਮੰਗੀ ਸੀ ਤੇ ਅਕਾਲੀ ਦਲ ਦੇ ਵਿੱਚ ਜੁਆਇਨ ਦੁਆਰਾ ਜਾਣ ਦੀ ਕੋਈ ਹੈ ਕੋਈ ਰਣਨੀਤੀ ਦੇਖੋ ਇਹਦੇ ਵਾਸਤੇ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਤਿੰਚਾ ਸਾਹਿਬ ਨੇ ਇੱਕ ਪੰਜ ਮੈਂਬਰੀ ਕਮੇਟੀ ਘਟਿਤ ਕੀਤੀ ਹੈ ਜਿਹੜੀ ਸਾਰੇ ਲੀਡਰ ਤੇ ਵਰਕਰਾਂ ਦੀ ਰਾਏ ਲੈ ਰਹੀ ਹੈ ਤੇ ਉਹ ਕਮੇਟੀ ਤਕਰੀਬਨ 8 ਜਿਲ੍ਹੇ ਜਿਹੜੇ ਨੇ ਉਹਦੇ ਵਰਕਰਾਂ ਨੂੰ ਮਿਲ ਚੁੱਕੀ ਹੈ ਤੇ ਬਾਕੀ ਹਜੇ ਰਹਿੰਦੀ ਹੈ ਤੇ ਸਾਰਿਆਂ ਨੂੰ ਮਿਲ ਕੇ ਸਾਰਿਆਂ ਦੀਆਂ ਰਾਏ ਲੈ ਕੇ ਉਹਦੇ ਮੁਤਾਬਕ ਰਿਪੋਰਟ ਦੇਊਗੀ ਉਸ ਦੇ ਮੁਤਾਬਕ ਕੀ ਅਸੀਂ ਜਿਹੜਾ ਅੱਗੇ ਜਿਹੜਾ ਕੋਈ ਫੈਸਲਾ ਕਰਾਂਗੇ ਸੋ ਸਾਰਾ ਕੁਝ ਜੋ ਹੋਣਾ ਹੈ ਪਾਰਟੀ ਦੀ ਸਮੁੱਚੀ ਦੀ ਰਾਏ ਦੇ ਨਾਲ ਹੀ ਹੋਣਾ ਸਰ ਜਿਸ ਤਰ੍ਹਾਂ ਬੀਬੀ ਜਗੀਰ ਸਿੰਘ ਦਾ ਅੱਜ ਕੀ ਕੌਜੀ ਦਾ ਬਿਆਨ ਆ ਰਿਹਾ ਹੈਗਾ ਵੀ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਨੂੰ ਬਾਹਰ ਕੱਢਿਆ ਸੀ ਪਾਰਟੀ ਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਹੁਣ ਸੁਖਵੀਰ ਸਿੰਘ ਬਾਦਲ ਸਾਨੂੰ ਫੋਨ ਕਰ ਕਰਕੇ ਕਹ ਰਹੇ ਅਭੀ ਪਾਰਟੀ ਜੁਆਇਨ ਕਰ ਲੋ ਤਾਂ ਬੀਬੀ ਜਗੀਰ ਬੋਲਦਾ ਕਹਿਣਾ ਹੈ ਕਿ ਵੀ ਜਿਸ ਤਰ੍ਹਾਂ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਉਸੇ ਤਰ੍ਹਾਂ ਹੀ ਦੇਖੋ ਵੈਸੇ ਤਾਂ ਚਲ ਬੀਬੀ ਜੀ ਦਾ ਆਪਣਾ ਜਿਵੇਂ ਉਹ ਸਮਝਦੇ ਨੇ ਉਹਨਾਂ ਨੇ ਉਸ ਮੁਤਾਬਕ ਕਰਨਾ ਹੈ ਪਰ ਗੱਲ ਇਹ ਹੈ ਵੀ ਸਾਰਿਆਂ ਨੂੰ ਹੀ ਪਾਰਟੀ ਚੋਂ ਕੱਢਿਆ ਗਿਆ ਉਦੋਂ ਹਾਲਾਤ ਏਸੀ ਵੀ ਜਿਹੜੇ ਵੀ ਕੋਈ ਬੋਲਦਾ ਸੀ ਉਹਨੂੰ ਪੱਟ ਚੋਂ ਕੱਢ ਤਾ ਤੇ ਢੀਂਚਾ ਸਾਹਿਬ ਨੂੰ ਵੀ ਪੱਟ ਚੋਂ ਕੱਢਿਆ ਗਿਆ ਮੈਨੂੰ ਵੀ ਪਾਰਟੀ ਚੋਂ ਕੱਢਿਆ ਗਿਆ ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨੂੰ ਪਾਰਟੀ ਚੋਂ ਇਸ ਕਰਕੇ ਕੱਢਿਆ ਗਿਆ ਸੀ ਵੀ ਉਹਨਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀਆਂ ਨੀਤੀਆਂ ਦਾ ਜਿਹੜਾ ਹੈ ਵਿਰੋਧ ਕੀਤਾ ਜਾਂ ਉਹਨਾਂ ਦੀ ਨੁਕਤਾਚੀਨੀ ਕੀਤੀ ਤੇ ਜਿਦੇ ਕਰਕੇ ਅੱਜ ਸ਼੍ਰੋਮਣੀ ਕਾਲੀ ਦਲ ਕਮਜ਼ੋਰ ਹੋਇਆ ਸਰ ਕਿਸ ਤਰ੍ਹਾਂ ਲੱਗ ਰਿਹਾ ਵੀ ਕਿਸ ਤਰ੍ਹਾਂ ਪਾਰਟੀ ਦੇ ਵਿੱਚ ਦੁਬਾਰਾ ਹੋ ਸਕਦਾ ਕਿਉਂਕਿ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਕਿ ਪ੍ਰਧਾਨਗੀ ਚੇਂਜ ਕਰਨ ਦਾ ਹੈਗਾ ਮੈਂ ਜੀ ਜੀ ਕੋ ਉਹ ਤਾਂ ਮੈਂ ਅੱਜ ਕੋਈ ਟਿੱਪਣੀ ਕਰਨੀ ਨਹੀਂ ਸਕਦਾ ਆਖਰ ਸਾਡੀ ਜੋ ਰਿਪੋਰਟ ਕਮੇਟੀ ਬਣ ਰਹੀ ਹੈ ਉਹਦੇ ਚ ਜਿਹੜਾ ਅਸੀਂ ਉਹ ਕਰਾਂਗੇ ਸਾਡੇ ਜਿਹੜੇ 300 ਸਾਹਿਬ ਨੇ ਜਿਹੜੇ ਇਸ਼ੂਸ ਨੂੰ ਲੈ ਕੇ ਜਿਹੜਾ ਹੈ ਪਾਰਟੀ ਵਿੱਚ ਗੱਲ ਰੱਖੀ ਸੀ ਜਾਂ ਜਿੰਨਾ ਕਰਕੇ ਉਹਨੂੰ ਕੱਢੇ ਗਿਆ ਉਹ ਸਾਰੇ ਜਾਣਦੇ ਨੇ ਕਿ ਜਿਸ ਪਾਰਟੀ ਦੀ ਡੈਮੋਕਰੈਟਿਕ ਫੰਕਸ਼ਨਿੰਗ ਨੂੰ ਲੈ ਕੇ ਪਾਰਟੀ ਦੇ ਵਿੱਚ ਜਿਹੜਾ ਹੈ ਪੰਥਕ ਇਸ਼ੂਸ ਜਿਹੜੇ ਸੀ ਉਹਨਾਂ ਨੂੰ ਲੈ ਕੇ ਪਿਛਲੇ ਸਮੇਂ ਵਿੱਚ ਪਾਰਟੀ ਦੇ ਵਿੱਚ ਤੋਂ ਲੈ ਗਲਤ ਫੈਸਲਿਆਂ ਨੂੰ ਲੈ ਕੇ ਉਹ ਸਾਰੀ ਗੱਲਾਂ ਨੂੰ ਲੈ ਕੇ ਉਹਨਾਂ ਨੇ ਪਾਰਟੀ 'ਚ ਜਿਹੜਾ ਹੈ ਵਿਰੋਧ ਕੀਤਾ ਸੀ ਜਿਸ ਕਰਕੇ ਉਹਨੂੰ ਕੱਟੇ ਗਿਆ ਸੀ ਸਰ ਇੰਡੀਆ ਗੱਠਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੇ ਕਾਂਗਰਸ ਦੋਵਾਂ ਦੇ ਵਿਚਾਇ ਗਿਆ ਕਿ ਲੱਗਦਾ ਹੈ ਵੀ ਤੁਹਾਨੂੰ 2024 ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਦੇਖੋ ਗੱਲ ਆਮ ਆਦਮੀ ਪਾਰਟੀ ਇਕੱਠੇ ਲੜਨ ਜਾਂ ਅੱਡ ਅੱਡ ਲੜਨ ਮੈਂ ਸਮਝਦਾ ਇਹਦਾ ਕੋਈ ਬੜਾ ਵੱਡਾ ਫਰਕ ਨਹੀਂ ਪੈਣਾ ਉਹਦਾ ਕਾਰਨ ਹੈ ਵੀ ਲੋਕ ਮੌਕਾਪਰਸਤ ਰਾਜਨੀਤੀ ਨੂੰ ਸਮਝ ਜਾਂਦੇ ਨੇ ਇਹ ਆਮ ਆਦਮੀ ਪਾਰਟੀ ਤੇ ਜਿਹੜੀ ਕਾਂਗਰਸ ਹੈ ਸਿਧਾਂਤਕ ਤੌਰ ਤੇ ਤਾਂ ਇੱਕ ਦੂਜੇ ਦੇ ਵਿਰੋਧੀ ਨੇ ਇਹਨਾਂ ਦੇ ਜਿਹੜੀਆਂ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੋ ਉਹ ਕਾਂਗਰਸ ਦੇ ਵਿਰੋਧ ਦੇ ਵਿੱਚੋਂ ਹੀ ਨਿਕਲੀ ਸੀ ਜਿਹੜਾ ਉੱਥੇ ਦਿੱਲੀ ਧਰਨਾ ਲਾਇਆ ਸੀ ਉਹਦੇ ਚੋਂ ਨਿਕਲੀ ਸੀ ਤੇ ਅੱਜ ਜੇ ਇਕੱਠੇ ਹੁੰਦੇ ਨੇ ਸਿਰਫ ਇੱਕ ਮੌਕਾ ਪ੍ਰਸਤੀ ਹੀ ਹੋਊ ਇਸ ਤੋਂ ਬਾਅਦ ਕੁਝ ਨਹੀਂ ਕਿਉਂਕਿ ਇਹ ਦੋਨਾਂ ਨੂੰ ਖਤਰਾ ਹੈ ਇਹ ਆਪਣੀ ਹੋਂਦ ਨੂੰ ਬਚਾਉਣ ਲਈ ਨਰਿੰਦਰ ਮੋਦੀ ਦੇ ਪ੍ਰਭਾਵ ਤੋਂ ਡਰ ਕੇ ਇਹ ਸਾਰੇ ਜਿਹੜੇ ਨੇ ਇਕੱਠੇ ਹੋ ਰਹੇ ਨੇ ਤੇ ਇਹਨਾਂ ਦਾ ਜਿਹੜਾ ਇਕੱਠ ਜੀ ਹੁੰਦਾ ਵੀ ਇਹ ਬੜਾ ਲੰਮਾ ਚੌਲ ਚੱਲਣਾ ਨਹੀਂ ਕਿਉਂਕਿ ਇਹਨਾਂ ਨੂੰ ਸਿਰਫ ਆਪਣੇ ਆਪਣੇ ਹਿੱਤ ਇਹਨਾਂ ਲਈ ਮੁੱਖ ਨੇ ਤੇ ਇਹ ਜਿਆਦਾ ਸਮਾਂ ਵਿੱਚ ਬਣ ਵੀ ਗਿਆ ਗੜਚੋੜ ਬੜਾ ਲੰਮਾ ਸਮਾਂ ਚੱਲ ਨਹੀਂ ਸਕਦਾ ਜਦ ਤੁਸੀਂ ਕਿਸੇ ਦੇ ਵਿਰੋਧ ਚ ਇਕੱਠੇ ਹੋ ਉਹ ਨਹੀਂ ਚੱਲਦਾ ਹਾਂ ਤੁਸੀਂ ਮੁੱਦਿਆਂ ਨੂੰ ਲੈ ਕੇ ਇਕੱਠੇ ਹੋ ਉਹ ਗੱਲ ਅੱਡ ਹੈ ਪਰ ਇਹ ਤਾਂ ਵਿਰੋਧ ਹੀ ਇਕੱਠੇ ਹੋ ਰਹੇ ਨੇ ਸ காங்கிரஸ் ਨਵਜੋਤ ਸਿੱਧੂ ਦੇ ਖਿਲਾਫ ਵੀ ਕਾਂਗਰਸ ਚ ਆਪਸੀ ਜਿਹੜੀ ਹੈਗੀ ਧੜਾਂਦਿਸ਼ ਸ਼ੁਰੂ ਹੋ ਗਈ ਹੈ ਕਾਂਗਰਸ ਦੀ ਕੋਈ ਅੱਜ ਦੀ ਨਹੀਂ ਕਾਂਗਰਸ ਚ ਲੰਬੇ ਸਮੇਂ ਤੋਂ ਤੁਹਾਡਾ ਬੰਦੀ ਚੱਲ ਰਹੀ ਹੈ ਤੇ ਕੋਈ ਇੱਕ ਦੂਜੇ ਨਾਲ ਜਿਹੜਾ ਹੈ ਨਿਗਰ ਲਾਉਣ ਨੂੰ ਤਿਆਰ ਨਹੀਂ ਕੋਈ ਇੱਕ ਦੂਜੇ ਦੇ ਨਾਲ ਚੱਲਣ ਨੂੰ ਤਿਆਰ ਨਹੀਂ ਤੋਂ ਕਾਂਗਰਸ ਦਾ ਪੰਜਾਬ ਦੇ ਵਿੱਚ ਜਿਹੜਾ ਹੈ ਵਿਖ ਉਹ ਕੋਈ ਹੈ ਨਹੀਂ ਕਿਉਂਕਿ ਨਾ ਤਾਂ ਇਹਨਾਂ ਨੇ ਕਦੇ ਪੰਜਾਬ ਦੇ ਬਾਰੇ ਸੋਚਿਆ ਨਾ ਪੰਜਾਬ ਦਾ ਕਦੇ ਕੋਈ ਭਲਾ ਕੀਤਾ ਕਾਂਗਰਸ ਨੇ ਤੋਂ ਕਾਂਗਰਸ ਦਾ ਤਾਂ ਮੈਂ ਨਹੀਂ ਸਮਝਦਾ ਕੋਈ ਲੰਬਾ ਚੌੜਾ ਪੰਜਾਬ ਦੇ ਵਿੱਚ ਅੱਗੇ ਵੇਖਿਆ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇਖ ਰਹੇਗਾ ਪੰਜਾਬ ਦੇ ਹਾਲਾਤ ਬਹੁਤ ਚਿੰਤਾਜਨਕ ਨੇ ਦੋ ਮੁੱਦੇ ਜਿਨ੍ਹਾਂ ਦੇ ਉੱਤੇ ਸਰਕਾਰ ਨੂੰ ਇਮੀਡੀਏਟਲੀ ਧਿਆਨ ਦੇਣ ਦੀ ਲੋੜ ਹੈ ਉਹ ਇੱਕ ਤਾਂ ਵਧ ਰਿਹਾ ਨਸ਼ਾ ਤੇ ਦੂਜਾ ਵਧ ਰਿਹਾ ਕ੍ਰਾਈਮ ਤੇ ਇਹ ਦੋਨੇ ਮਸਲੇ ਵੀ ਆਪਸ ਵਿੱਚ ਜੁੜੇ ਹੋਏ ਨੇ ਮੈਜੋਰਟੀ ਤੁਸੀਂ ਦੇਖੋਗੇ ਜਿਹੜਾ ਕ੍ਰਾਈਮ ਹੋ ਰਿਹਾ ਉਹ ਜਿਹੜੇ ਨਸ਼ੇ ਕਰਕੇ ਜਾਂ ਨਸ਼ੇ ਦੀ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਐਸੀ ਵਾਸਤੇ ਉਹ ਲੋਕ ਜਿਹੜੇ ਫਰੌਤੀਆਂ ਕਰ ਰਹੇ ਨੇ ਉਹ ਲੁੱਟਾਕੂਆ ਕਰ ਰਹੇ ਨੇ ਉਸੇ ਕਰਕੇ ਨਸ਼ਾ ਵਧ ਰਿਹਾ ਸੋ ਜਿਸ ਜੇ ਨਸ਼ੇ ਨੂੰ ਕੰਟਰੋਲ ਕਰਦੀ ਹੈ ਸਰਕਾਰ ਤਾਂ ਮੈਂ ਸਮਝਦਾ ਕਿਤਨਾ ਕਿਤੇ ਕ੍ਰਾਈਮ ਵੀ ਪੰਜਾਬ ਦਾ 70% ਕ੍ਰਾਈਮ ਵੀ ਕੰਟਰੋਲ ਚ ਆ ਜੂ ਇਹ ਦੋ ਚੀਜ਼ਾਂ ਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਫੇਲਿਅਰ ਰਹੀ ਹੈ ਪਿਛਲੇ 2 ਸਾਲਾਂ ਦੇ ਵਿੱਚ ਬਹੁਤ ਵਾਅਦਾ ਹੋਇਆ ਨਸ਼ੇ ਦੇ ਵਿੱਚ ਤੇ ਕ੍ਰਾਈਮ ਦੇ ਵਿੱਚ ਇਹ ਇੱਕ ਲਾਸਟ ਵਾਲੇ ਹੈ ਜੀ ਟਰੱਕ ਜਨਨਾਂ ਦੀ ਹੜਤਾਲ ਹੋ ਗਈ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਪਹਿਲਾਂ ਵੀ ਪੈਟਰੋਲ ਪੰਪ ਬੰਦ ਕਰ ਦਿੱਤੇ ਗਏ ਸੀ ਉਸ ਦਿਨ ਬੜਾ ਪੰਜਾਬ ਵਿੱਚ ਹੜਤਾਲ ਸੀ ਪੂਰੇ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦੇ ਕਿ ਟਰੱਕ ਜਨਨ ਦੁਬਾਰਾ ਹੜਤਾਲ ਸ਼ੁਰੂ ਕਰ ਦਿੱਤੀ ਦੇਖੋ ਪਹਿਲਾ ਬਿਆਨ ਤਾਂ ਆਇਆ ਸੀਗਾ ਹੋਮ ਸੈਕਟਰੀ ਦਾ ਵੀ ਅਸੀਂ ਸਾਰੇ ਨਾਲ ਬੈਠ ਕੇ ਗੱਲ ਕਰਕੇ ਹੀ ਇੱਕ ਵਿੱਚ ਜਿਹੜੇ ਜਿਹੜਾ ਕਾਨੂੰਨ ਦੇ ਵਿੱਚ ਸੌਦਾ ਕਰਾਂਗੇ ਸੋ ਮੈਂ ਸਮਝਦਾ ਕਿ ਦੋਨੇ ਪੱਖਾਂ ਨੂੰ ਰੱਖ ਕੇ ਆਮ ਲੋਕਾਂ ਨੇ ਇਹਨੂੰ ਦੇ ਡਰਾਈਵਰਾਂ ਦੇ ਦੋਨਾਂ ਦੇ ਪੱਖਾਂ ਨੂੰ ਲੈ ਕੇ ਕੋਈ ਵਿਚ ਦਾ ਰਸਤਾ ਕੱਢਣਾ ਚਾਹੀਦਾ ਕਿਉਂਕਿ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਿਸੇ ਨੂੰ ਜੇ ਕੋਈ ਕਿਸੇ ਦਾ ਜੇ ਕੋਈ ਐਕਸੀਡੈਂਟ ਵਿੱਚ ਡੈਥ ਹੁੰਦੀ ਹੈ ਉਹਨਾਂ ਨੂੰ ਵੀ ਨਿਆਂ ਮਿਲਣਾ ਚਾਹੀਦਾ ਪਰ ਇਹ ਹੋਵੇ ਵੀ ਜੇ ਕੋਈ ਅਣਗਹਿਲੀ ਕਰਕੇ ਕੋਈ ਹੁੰਦਾ ਉਹਦੇ ਵਾਸਤੇ ਜ਼ਰੂਰ ਹੋਵੇ ਹਾਂ ਜੇ ਕੋਈ ਅਣਜਾਣੇ ਕੋਈ ਹੁੰਦੀ ਹੈ ਉਹਦੇ ਵਾਸਤੇ ਥੋੜਾ ਜਿਹਾ ਸਰਕਾਰ ਨੂੰ ਕਿਤੇ ਨਾ ਕਿਤੇ ਨਰਮ ਰੁਖ ਰੱਖਣਾ ਚਾਹੀਦਾ ਉਹਦੇ ਵਾਸਤੇ ਬੈਠ ਕੇ ਹੱਲ ਕੱਢਣਾ ਚਾਹੀਦਾ ਇਹਦਾ ਨਹੀਂ ਤਾਂ ਦੇਸ਼ ਦਾ ਸਾਰਾ ਅਰਥਚਾਰਾ ਅਸਤਵਸਤ ਹੋ ਜਾਊਗਾ ਜੇ ਟਰੱਕ ਆਪਰੇਟਰ ਹੜਤਾਲ ਤੇ ਚਲੇ ਗਏ ਤਾਂ ਤੁਸੀਂ ਦੇਖੋ ਇੱਕ ਦਿਨ ਦੀ ਹੜਤਾਲ ਨਾਲ ਕੀ ਮੁਰਾਲ ਹੋਗਾ ਜੇ ਕਿਤੇ ਚਲੇ ਗਿਆ ਤਾਂ ਬਹੁਤ ਨੁਕਸਾਨ ਹੋਊਗਾ